ਹੈ।
ਕੜੇ ਪਾਈ ਫਿਰਦੇ ਆ, ਦੱਸ ਮੇਰੇ ਨਾਲ ਗੱਲਾਂ ਕਰਦਾ।
ਨਹੀਂ ਨਹੀਂ ਕੀ ਨਹੀਂ ਨਹੀਂ ਨਹੀਂ, ਮੈਂ ਬੰਦਾ, ਤੁਸੀਂ ਬੰਦੇ ਬਣ ਕੇ ਰਹੋ।
ਤੂੰ ਬੰਦਾ ਬਣ ਕੇ ਰਹਿ ਆਪਣਾ। ਮੈਨੂੰ ਤਾਂ ਕੋਈ ਬਣਾਉਣ ਵਾਲਾ ਜੰਮਿਆ ਨਹੀਂ ਆ, ਮੈਨੂੰ ਨਹੀਂ ਕੋਈ ਜੰਮਿਆ।
ਤੁਸ ਨਹੀਂ ਨਹੀਂ ਬਣਾ ਦਿੰਦੇ ਨੇ, ਮਿੰਟ 'ਚ ਹੀ ਮਿੰਟ 'ਚ ਹੀ ਬੰਦਾ ਬਣ ਜਾਂਦਾ, ਇੱਕ ਇੱਕ ਮਿੰਟ 'ਚ ਬੰਦਾ ਬਣ ਜਾਂਦਾ ਹੈ।
ਦੁਬਾਰਾ ਜੰਮ ਲਵੇ, ਦੁਬਾਰਾ ਜੰਮ ਲੈ ਦੁਬਾਰਾ।
ਕੋਈ ਬਾਹਲੀ ਬੜੀ ਕੋਈ ਬਾਹਲੀ ਬੜੀ ਗੱਲ ਨਹੀਂ, ਇੱਕ ਮਿੰਟ 'ਚ ਬੰਦਾ ਬਣ ਜਾਂਦਾ ਹੁੰਦਾ, ਇੱਕ ਮਿੰਟ 'ਚ।
ਜਿਹਨੇ ਮਾਂ ਜਿਹਨੇ ਮਾਂ ਦਾ ਦੁੱਧ ਪੀਤਾ, ਜਦ ਮਰਜ਼ੀ ਆ ਕੇ ਦੇਖ ਲੈ।
ਚਲੋ ਜਿਹਨੇ ਦੇਖਣਾ ਉਹਨੇ ਤੁਹਾਨੂੰ ਦੇਖ ਲੈਣਾ, ਪਰ ਤੁਸੀਂ ਮੈਨੂੰ ਨਹੀਂ, ਮੈਂ ਕੋਈ ਨਹੀਂ ਕਰ ਰਿਹਾ।
ਤੁਸੀਂ ਇਹ ਗੱਲ ਪ੍ਰਮੋਟ ਕਰਦੇ ਹੋ? ਇਹ ਗੱਲ ਤੂੰ ਉਹਨੂੰ ਸ਼ਾਹ ਦਿੰਦਾ, ਤੂੰ ਉਹਨਾਂ ਗੁੰਡਿਆਂ ਨੂੰ ਸ਼ਾਹ ਦਿੰਦਾ ਜਿਹੜੇ ਅੱਜ ਅਕਾਲ ਤਖਤ ਤੇ ਜਿਹੜੇ ਕਾਬਜ ਨੇ,
ਮੈਂ ਕਿਹਨੂੰ ਮੈਂ ਕੋਈ ਨਹੀਂ, ਇਹਦਾ ਮਤਲਬ ਗਿਆਨੀ ਕੁਲਦੀਪ ਸਿੰਘ ਗੜਗੱਜ ਗੁੰਡੇ ਨੇ, ਗੁੰਡੇ ਨੇ।
ਗੁੰਡਾ ਹੀ ਆ ਉਹ, ਗੁੰਡੇ ਨੇ ਉਹ।
ਨਹੀਂ, ਕਦੋਂ ਕਿਹਾ ਉਹਨਾਂ ਨੇ ਵੀ?
ਕਿਹਨੇ ਬਣਾਇਆ? ਕਿਹੜੇ ਪੰਥ ਨੇ ਉਹਨੂੰ ਬਣਾਇਆ? ਅੱਧੀ ਰਾਤ ਨੂੰ ਚੋਰੀ ਤੇ ਛਿੱਤਰਾਂ ਤੇ ਡਰਦਾ ਬਾਬਾ ਬਲਵੀਰ ਸਿੰਘ ਤੇ ਉਹ ਤਾਂ ਫੇਰ ਜਾ ਕੇ ਨੇ ਪੱਗ ਮੱਥਾ ਟੇਕਿਆ। ਜਦ ਪਤਾ ਲੱਗਿਆ ਨਾ ਦਮਦਮੀ ਟਕਸਾਲ ਆ ਰਹੀ ਆ, ਕਹਿੰਦੇ ਬੋਲ ਕੇ ਦਿਖਾਵੇ, ਇੱਥੇ ਫਰਮਾਨ ਦੇ ਕੇ ਦਿਖਾਵੇ। ਇਹ ਤਾਂ ਲੱਤਾਂ ਨੇ ਭਾਰ ਨਹੀਂ ਚੱਲਿਆ।
ਦਮਦਮੀ ਟਕਸਾਲ ਤੁਹਾਡੀ ਸਪੋਰਟ ਕਰਦੇ ਨੇ?
ਦਮਦਮੀ ਟਕਸਾਲ ਨੇ ਮਾਨ ਤੇ ਮੇਰਾ ਦੁਸ਼ਮਣ ਵੀ ਨਹੀਂ ਹੈਗੀ।